ਗੈਂਗਸਟਰਾਂ ਨਾਲ ਲਿੰਕ ਵਾਲੇ ਇਲਜ਼ਾਮਾਂ ਤੇ Sukhjinder Randhawa ਦਾ MP Meet Hayer ਨੂੰ challenge. ਬੋਲੇ, ਜੇ ਹਿੰਮਤ ਹੈ ਤਾਂ ਮੇਰੇ ਖਿਲਾਫ ਕਰਕੇ ਦਿਖਾਓ ਕੇਸ, ਅਜੇ ਤਾਂ ਤੁਹਾਡੇ ਸਹੀ ਤਰ੍ਹਾਂ ਦੰਦ ਵੀ ਨਹੀਂ ਆਏ। ਚੰਡੀਗੜ੍ਹ 'ਚ ਕਤਲ ਕੀਤੇ ਗਏ ਇੰਦਰਪ੍ਰੀਤ ਪੈਰੀ ਨੂੰ ਲੈ ਕੇ ਆਮੋ ਸਾਹਮਣੇ ਹੋਏ ਲਾਰੈਂਸ ਤੇ ਗੋਲਡੀ ਬਰਾੜ ਗੈਂਗ। ਲਾਰੈਂਸ ਗਰੁੱਪ ਨੇ ਲਈ ਕਤਲ ਦੀ ਜ਼ਿੰਮੇਵਾਰੀ ਤਾਂ ਗੋਲਡੀ ਬਰਾੜ ਨੇ ਕਿਹਾ, ਹੁਣ ਤੇਰੀ ਵੀ ਪੁੱਠੀ ਗਿਣਤੀ ਸ਼ੁਰੂ। ਐਮਪੀ ਅੰਮ੍ਰਿਤਪਾਲ ਦੇ ਹੱਕ 'ਚ ਆਏ ਰਵਨੀਤ ਬਿੱਟੂ, ਕਿਹਾ ਪੈਰੋਲ ਅੰਮ੍ਰਿਤਪਾਲ ਦਾ ਹੱਕ, ਜੇ ਉਸ ਨੂੰ ਪੈਰੋਲ ਨਹੀਂ ਮਿਲੇਗੀ ਤਾਂ ਸੰਸਦ 'ਚ ਕੌਣ ਰੱਖੇਗਾ ਖਡੂਰ ਸਾਹਿਬ ਦੇ ਮੁੱਦੇ। ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਤੋਂ ਕੀਤਾ ਹੈ ਇਨਕਾਰ। ਸੰਚਾਰ ਸਾਥੀ ਐਪ ਨੂੰ ਲੈ ਕੇ ਸਿਆਸੀ ਸੰਗਰਾਮ। ਪ੍ਰਿਯੰਕਾ ਗਾਂਧੀ ਨੇ ਐਪ ਜ਼ਰੀਏ ਜਾਸੂਸੀ ਦੀ ਕੋਸ਼ਿਸ਼ ਦੇ ਲਾਏ ਇਲਜ਼ਾਮ ਤਾਂ ਕੇਂਦਰੀ ਮੰਤਰੀ ਬੋਲੇ, ਕਸਟਮਰ ਸਿਕਿਉਰਿਟੀ ਲਈ ਜ਼ਰੂਰੀ ਹੈ ਐਪ, ਨਹੀਂ ਚਾਹੀਦੀ ਤਾਂ ਕਰ ਦਿਓ ਡਿਲੀਟ। ਕੈਪਟਨ ਦੀ ਗੱਠਜੋੜ ਵਾਲੀ ਸਲਾਹ ਤੇ ਅਸ਼ਵਨੀ ਸ਼ਰਮਾ ਦਾ ਬਿਆਨ, ਕਿਹਾ ਪੰਜਾਬ 'ਚ 117 ਸੀਟਾਂ ਤੇ ਇਕੱਲਿਆਂ ਚੋਣ ਲੜੇਗੀ ਭਾਜਪਾ, 27 ਲਈ ਹੁਣ ਤੋਂ ਹੀ ਸ਼ੁਰੂ ਕਰ ਦਿੱਤੀ ਹੈ ਤਿਆਰੀ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ 'ਚ ਹੁਣ ਉਮੀਦਵਾਰ ਦੇ ਸਕਣਗੇ ਐਫੀਡੇਵਿਟ। ਐਨਓਸੀ ਨਾ ਮਿਲਣ ਤੇ ਉਮੀਦਵਾਰ ਲਈ ਸਵੈ ਘੋਸ਼ਣਾ ਪੱਤਰ ਦੂਜੀ ਆਪਸ਼ਨ, ਵਿਰੋਧੀਆਂ ਵੱਲੋਂ ਚੱਕਿਆ ਗਿਆ ਸੀ ਮੁੱਦਾ। ਬੀਜੇਪੀ ਪੰਜਾਬ 'ਚ ਚੋਣ ਨਿਸ਼ਾਨ ਤੇ ਲੜੇਗੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ। ਅਨਿਲ ਸਰੀਨ ਬੋਲੇ, ਜ਼ਿਲ੍ਹਾ ਪ੍ਰੀਸ਼ਦ ਲਈ 127 ਤੇ ਬਲਾਕ ਸਮਿਤੀ ਲਈ 1081 ਉਮੀਦਵਾਰ ਕੀਤੇ ਫਾਈਨਲ। ਜਾਪਾਨ ਦੌਰੇ ਤੇ ਮੁੱਖ ਮੰਤਰੀ Bhagwant Mann parliamentary vice president Komori Takuo ਨਾਲ ਕੀਤੀ ਮੁਲਾਕਾਤ, ਪੰਜਾਬ 'ਚ ਨਿਵੇਸ਼ ਦਾ ਦਿੱਤਾ ਸੱਦਾ। ਪੰਜਵੇਂ ਦਿਨ ਖਤਮ ਹੋਈ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ। ਨਿਊਜ਼ 18 ਤੇ ਬੋਲੇ ਟਰਾਂਸਪੋਰਟ ਮੰਤਰੀ, ਸਸਪੈਂਡ ਤੇ ਟਰਮੀਨੇਟ ਮੁਲਾਜ਼ਮ ਹੋਣਗੇ ਬਹਾਲ, ਕਿਲੋਮੀਟਰ ਸਕੀਮ ਤੇ ਦਖਲਅੰਦਾਜ਼ੀ ਨਹੀਂ ਕਰਨਗੇ ਕਰਮਚਾਰੀ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਗੈਂਗਸਟਰਿਜ਼ਮ ਤੋਂ। ਗੈਂਗ ਵਾਰ ਜਿਸ ਨੂੰ ਕਿਹਾ ਜਾਂਦਾ ਹੈ, ਗੈਂਗ ਵਾਰ ਵਿਦੇਸ਼ਾਂ ਤੋਂ ਲੈ ਕੇ ਪੰਜਾਬ, ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਹਿਮਾਚਲ, ਦਿੱਲੀ, ਇਹਨਾਂ ਸੂਬਿਆਂ ਤੱਕ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਨੈਕਸ਼ਨ ਆਪਸ ਦੇ ਵਿੱਚ ਜੁੜਦੇ ਨੇ। ਜਿੰਨੀਆਂ ਵਾਰਦਾਤਾਂ ਹੁੰਦੀਆਂ ਨੇ ਉਹਨਾਂ ਦੇ ਕਨੈਕਸ਼ਨ ਕਿਤੇ ਪੰਜਾਬ ਨਾਲ ਜੁੜਦੇ ਨੇ, ਕਿਤੇ ਹਰਿਆਣੇ, ਕਿਤੇ ਰਾਜਸਥਾਨ, ਕਿਤੇ ਦਿੱਲੀ, ਕਿਤੇ ਹਿਮਾਚਲ, ਕਿਤੇ ਚੰਡੀਗੜ੍ਹ ਔਰ ਵਿਦੇਸ਼ਾਂ ਤੱਕ ਜਾਂਦੇ ਨੇ, ਕਿਉਂਕਿ ਵਿਦੇਸ਼ਾਂ 'ਚ ਬੈਠੇ gangster ਇਹ ਵਾਰਦਾਤਾਂ ਕਰਦੇ ਵੀ ਨੇ, ਕਰਾਉਂਦੇ ਵੀ ਨੇ। ਵਿਦੇਸ਼ਾਂ ਦੇ ਵਿੱਚ ਵੀ ਇੱਕ ਵੱਖਰੇ ਤਰੀਕੇ ਦਾ ਗੈਂਗਸਟਰਿਜ਼ਮ ਚੱਲ ਰਿਹਾ, ਉੱਥੋਂ ਉਹ ਦੇਸ਼ ਵੀ ਇਸ ਤੋਂ ਅਛੂਤੇ ਨਹੀਂ। ਪਰ ਹੁਣ ਕ੍ਰਾਈਮ ਦੀ ਜਾਂ ਕਹੀਏ ਗੈਂਗਸਟਰਿਜ਼ਮ ਦੀ ਦੁਨੀਆ ਦੇ ਵਿੱਚ ਦੋ ਵੱਡੇ ਸਰਗਨੇ ਜਿਹੜੇ ਆਪਸ 'ਚ ਕਦੇ ਜਿਗਰੀ ਯਾਰ ਸੀ, ਉਹਨਾਂ ਦੀ ਦੁਸ਼ਮਣੀ ਦਾ ਜ਼ਿਕਰ ਹੋ ਰਿਹਾ ਹੈ। ਇੱਕ ਜੇਲ੍ਹ ਦੇ ਅੰਦਰੋਂ ਖੂਨੀ ਸਾਜ਼ਿਸ਼ ਰਚ ਰਿਹਾ ਤਾਂ ਦੂਜਾ ਵਿਦੇਸ਼ 'ਚੋਂ ਉਸ ਸਾਜ਼ਿਸ਼ ਨੂੰ ਅੰਜਾਮ ਦਿੰਦਾ ਸੀ। ਪਰ ਹੁਣ ਦੋਨੇ ਕ੍ਰਾਈਮ ਫਰੈਂਡਸ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਵਿਚਾਲੇ ਦੁਸ਼ਮਣੀ ਹੋ ਗਈ ਹੈ। ਚੰਡੀਗੜ੍ਹ ਦੇ ਪੈਰੀ ਕਤਲਕਾਂਡ ਨੇ ਦੋਨਾਂ ਵਿਚਾਲੇ ਜਿਹੜੀ ਹੈ ਉਸ ਦਰਾਰ ਨੂੰ ਹੋਰ ਵੱਡਾ ਕਰ ਦਿੱਤਾ।
gangster ਲਾਰੈਂਸ ਬਿਸ਼ਨੋਈ ਅਤੇ gangster ਗੋਲਡੀ ਬਰਾੜ, ਜੋ ਕਦੇ ਕ੍ਰਾਈਮ ਪਾਰਟਨਰ ਸੀ, ਹੁਣ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣ ਗਏ। ਸੋਮਵਾਰ ਨੂੰ ਚੰਡੀਗੜ੍ਹ ਦੇ ਵਿੱਚ ਹੋਏ ਪੈਰੀ ਕਤਲਕਾਂਡ ਦੀ ਜਿਵੇਂ ਹੀ ਲਾਰੈਂਸ ਗਰੁੱਪ ਨੇ ਜ਼ਿੰਮੇਵਾਰੀ ਲਈ, ਤਾਂ ਵਿਦੇਸ਼ ਦੇ ਵਿੱਚ ਲੁੱਕ ਕੇ ਬੈਠਾ gangster ਗੋਲਡੀ ਬਰਾੜ ਭੜਕ ਗਿਆ। ਗੋਲਡੀ ਬਰਾੜ ਨੇ ਇੱਕ ਲੰਬੀ ਚੌੜੀ ਆਡੀਓ ਰਿਕਾਰਡਿੰਗ ਜਾਰੀ ਕਰ ਲਾਰੈਂਸ ਦੇ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ। ਹਾਲਾਂਕਿ news18 ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ, ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ, ਲੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਹੈ, ਤੇਰੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ। ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ। ਅੱਜ ਤੇਰਾ ਸੀਪਾ ਜਿਹਾ ਮਾਰਿਆ ਨਾ, ਜਿਹਨੂੰ ਤੂੰ ਡੌਨ ਬਣਾ ਰੱਖਿਆ ਸੀ ਦੁਬਈ ਵਿੱਚ, ਤੁਸੀਂ ਬਲਾ ਬਲਾ ਮੀਟਿੰਗਾਂ ਕਰਾਉਂਦੇ ਸੀ, ਤੁਹਾਨੂੰ ਲੱਗਦਾ ਸੀ ਦੁਬਈ ਬਹੁਤ ਸੇਫ ਹੈ, ਵੱਢੀਂ ਨਾ ਧੌਣ ਉੱਥੇ ਬੱਕਰੇ ਵਾਂਗੂ, ਠੀਕ ਹੈ। ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤੁਰੀ ਫਿਰਦੀ ਹੈ ਇੰਡੀਆ, ਕਿਸੇ ਨੂੰ ਵੀ ਮਾਰ ਦਿੰਦੇ, ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ, ਠੀਕ ਹੈ ਨਾ। ਤੇ ਗਾਂਹ ਨੂੰ ਵੀ ਹੋਊਗਾ ਤੇ ਬੰਦਾ ਜਾਇਜ਼ ਹੀ ਮਾਰਾਂਗੇ।
ਦਰਅਸਲ ਲਾਰੈਂਸ ਗੈਂਗ ਦੇ gangster ਆਰਜ਼ੂ ਬਿਸ਼ਨੋਈ ਅਤੇ ਹਰੀ ਬਾਕਸਰ ਨੇ ਪੋਸਟ ਦੇ ਵਿੱਚ ਦਾਅਵਾ ਕੀਤਾ ਹੈ ਕਿ ਅੱਜ ਤੋਂ ਨਵੀਂ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਜੋ ਚੰਡੀਗੜ੍ਹ ਦੇ ਵਿੱਚ 26 ਸੈਕਟਰ ਦੇ ਵਿੱਚ ਇੰਦਰਪ੍ਰੀਤ ਪੈਰੀ ਦੀ ਹੱਤਿਆ ਹੋਈ ਹੈ, ਇਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਇਹ ਸਾਡੇ ਗਰੁੱਪ ਦੇ ਗੱਦਾਰ ਗੋਲਡੀ ਅਤੇ ਰੋਹਿਤ ਦਾ ਫੋਨ ਕਰਵਾ ਕੇ ਸਾਰੇ ਕਲੱਬ ਤੋਂ ਪੈਸਾ ਇਕੱਠਾ ਕਰਵਾਉਂਦਾ ਸੀ, ਇਸ ਦੇ ਲਈ ਇਸ ਨੂੰ ਮਾਰਿਆ ਹੈ ਅਤੇ ਸ਼ੁਰੂਆਤ ਇਹਨਾਂ ਨੇ ਕੀਤੀ ਸੀ। ਪਹਿਲਾਂ ਸਾਡੇ ਹਰੀ ਭਰਾ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਬਾਅਦ ਦੇ ਵਿੱਚ ਸਿੱਪਾ ਭਰਾ ਦੀ ਹੱਤਿਆ ਕਰਵਾਈ ਸੀ। ਅਤੇ ਅੱਜ ਤੋਂ ਸਾਡੀ ਸਾਰਿਆਂ ਨੂੰ ਚੇਤਾਵਨੀ ਹੈ ਕਿ ਜੋ ਵੀ ਇਹਨਾਂ ਦਾ ਛੋਟੇ ਜਿਹੇ ਕੰਮ ਦੇ ਵਿੱਚ ਵੀ ਸਾਥ ਦੇਵੇਗਾ, ਸਾਰਿਆਂ ਨੂੰ ਮਾਰਾਂਗੇ। ਅਤੇ ਬੁੱਕੀ ਤੇ ਕਲੱਬ ਵਾਲੇ ਜੋ ਇਹਨਾਂ ਨੂੰ ਪੈਸੇ ਦਿੰਦੇ ਨੇ, ਅਸੀਂ ਉਹਨਾਂ ਨੂੰ ਪੁੱਛਾਂਗੇ ਨਹੀਂ, ਫੋਨ ਲਗਾ ਕੇ ਸਭ ਦੇ ਕੋਲ ਪਹੁੰਚ ਜਾਵਾਂਗੇ ਤੇ ਮਾਰਾਂਗੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਵਿੱਚ ਹੋਵੇ, ਸਭ ਤੱਕ ਪਹੁੰਚ ਜਾਵਾਂਗੇ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗੇ ਸਾਨੂੰ। ਕਾਬਲੇ ਗੌਰ ਹੈ ਕਿ ਚੰਡੀਗੜ੍ਹ ਦੇ ਸੈਕਟਰ 26 ਟਿੰਬਰ ਮਾਰਕੀਟ ਨੇੜੇ ਕਰੇਟਾ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸ਼ੂਟਰਾਂ ਨੇ ਇੰਦਰਪ੍ਰੀਤ ਪੈਰੀ ਨਾਂ ਦੇ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਤੇ ਕਈ ਅਪਰਾਧਿਕ ਮਾਮਲੇ ਵੀ ਦਰਜ ਸਨ। ਇਸ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਸ਼ੂਟਰ ਪੰਚਕੂਲਾ ਦੇ ਵਿੱਚ ਹੀ ਕਰੇਟਾ ਛੱਡ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਜੋ ਗੋਲਡੀ ਬਰਾੜ ਲਾਰੈਂਸ ਦੇ ਲਈ ਆਪਣੀ ਜਾਨ ਕੁਰਬਾਨ ਕਰਨ ਦੀ ਗੱਲ ਕਹਿੰਦਾ ਸੀ, ਉਸ ਦਾ ਰਾਈਟ ਹੈਂਡ ਤੱਕ ਮੰਨਿਆ ਜਾਂਦਾ ਸੀ, ਅੱਜ ਉਹ ਦੁਸ਼ਮਣ ਕਿਉਂ ਬਣ ਗਏ? ਸਿਰਫ ਗੋਲਡੀ ਬਰਾੜ ਹੀ ਨਹੀਂ, ਬਲਕਿ ਰੋਹਿਤ ਗੋਦਾਰਾ ਅਤੇ ਪਾਕਿਸਤਾਨੀ ਡੋਨ ਸ਼ਹਿਜ਼ਾਦ ਭੱਟੀ ਤੱਕ ਨੇ ਲਾਰੈਂਸ ਤੋਂ ਦੂਰੀ ਬਣਾ ਲਈ ਹੈ। ਬਹਰਹਾਲ gangster ਵਿਚਾਲੇ ਪੈਦਾ ਹੋਈ ਇਹ ਦਰਾਰ ਸੁਰੱਖਿਆ ਏਜੰਸੀਆਂ ਦੇ ਲਈ ਵੀ ਇੱਕ ਵੱਡਾ ਚਿੰਤਾ ਦਾ ਕਾਰਨ ਬਣ ਸਕਦੀ ਹੈ। Bureau report, news 18 Punjab.
ਤੇ ਪੰਜਾਬ ਦੀ ਸਿਆਸਤ ਇਸ ਵੇਲੇ ਗੈਂਗਸਟਰਾਂ ਦੇ ਮੁੱਦੇ ਤੇ ਲਗਾਤਾਰ ਗਰਮਾਈ ਹੋਈ ਹੈ। Congress MP Sukhjinder Randhawa ਨੇ ਆਮ ਆਦਮੀ ਪਾਰਟੀ ਦੇ ਸਾਂਸਦ Meet Hayer, ਉਹਨਾਂ ਦੋਨਾਂ ਵਿਚਾਲੇ ਜ਼ੁਬਾਨੀ ਜੰਗ ਜਿਹੜੀ ਹੈ ਉਹ ਤੇਜ਼ ਹੋ ਚੁੱਕੀ ਹੈ। Meet Hayer ਵੱਲੋਂ ਲਗਾਏ ਗੈਂਗਸਟਰਾਂ ਨਾਲ ਲਿੰਕ ਵਾਲੇ ਇਲਜ਼ਾਮਾਂ ਤੇ ਰੰਧਾਵਾ ਵੱਲੋਂ ਤਿੱਖਾ ਜਵਾਬ ਦਿੱਤਾ ਗਿਆ।
ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਗੈਂਗਸਟਰਾਂ ਦੇ ਮੁੱਦੇ ਤੇ ਕਾਟੋ ਕਲੇਸ਼ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਹੁਣ ਖੁੱਲ੍ਹੇਆਮ challenge ਕੀਤੇ ਜਾ ਰਹੇ ਨੇ। Meet Hayer ਨੇ Congress MP Sukhjinder Randhawa ਦੇ ਵੱਲੋਂ ਲੋਕ ਸਭਾ ਦੇ ਸਪੀਕਰ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ ਨੂੰ ਲੈ ਕੇ ਜੋ ਟਿੱਪਣੀ ਕੀਤੀ, ਉਸ ਨੇ ਇੱਕ ਨਵੀਂ ਸਿਆਸੀ ਕੰਟਰੋਵਰਸੀ ਨੂੰ ਜਨਮ ਦੇ ਦਿੱਤਾ। ਪੰਜਾਬ ਦੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ news18 ਦੇ ਨਾਲ ਗੱਲਬਾਤ ਕਰਦਿਆਂ Meet Hayer ਨੂੰ challenge ਕੀਤਾ ਕਿ ਉਹਨਾਂ ਖਿਲਾਫ ਲਾਏ ਜਾ ਰਹੇ ਗੈਂਗਸਟਰਾਂ ਨਾਲ ਲਿੰਕ ਹੋਣ ਦੇ ਇਲਜ਼ਾਮਾਂ ਦੇ ਵਿੱਚ Meet Hayer FIR ਦਰਜ ਕਰਕੇ ਦਿਖਾਉਣ।
मेरा उस MP को challenge है कि अगर तूने माँ का दूध पिया ना, मेरे ऊपर केस रजिस्टर कर, तेरे को मैं बताऊंगा। एक MP ने कहा था ना, जो संगरूर से बन के आया है, जो भी है, मैंने उसका सुना।
हाँ, गुरमीत Meet Hayer, आपने इंटरव्यू सुना उनका?
मैं उसको कहता हूं कि बच्चे, तेरे तो अभी दांत भी नहीं उगे, तू क्या बात करेगा।
ਦਰਅਸਲ Meet Hayer ਨੇ ਦਿੱਲੀ ਦੇ ਵਿੱਚ news18 ਦੇ ਨਾਲ ਗੱਲਬਾਤ ਕਰਦਿਆਂ ਇਲਜ਼ਾਮ ਲਾਇਆ ਸੀ ਕਿ ਜੋ ਗੈਂਗਸਟਰਾਂ ਦੇ ਮੁੱਦੇ ਤੇ ਚਿੱਠੀਆਂ ਲਿਖ ਰਹੇ ਨੇ, ਉਹ ਤਾਂ ਖੁਦ ਹੀ ਗੈਂਗਸਟਰਾਂ ਦੇ ਨਾਲ ਜੁੜੇ ਹੋਏ ਨੇ, ਇਹਨਾਂ ਨੇ ਨੌਜਵਾਨਾਂ ਨੂੰ ਵਰਤ ਕੇ ਛੱਡਿਆ।
ਇਹ ਪਿਛਲੇ 15, 20 ਜਾਂ ਕਹਿ ਲਓ 25 ਸਾਲ ਤੋਂ ਜਿਹੜੀ ਇਹਦੀ ਸ਼ੁਰੂਆਤ ਹੈ ਹੋਈ ਹੈ। ਤੇ ਅੱਜ ਜਿਹੜੇ ਇਹ ਲੀਡਰ ਚਿੱਠੀਆਂ ਲਿਖ ਰਹੇ ਆ, ਸਵਾਲ ਉਠਾ ਰਹੇ ਆ, ਇਹਨਾਂ ਚੋਂ ਬਹੁਤਿਆਂ ਦੇ ਸਿੱਧਮ ਸਿੱਧੇ ਲਿੰਕ ਹੈ ਜਿਹੜੇ ਇਹਨਾਂ ਲੋਕਾਂ ਦੇ ਗੈਂਗਸਟਰਾਂ ਦੇ ਨਾਲ ਜੁੜਦੇ ਰਹੇ ਆ। ਉਹ gangster ਵੀ ਕੋਈ ਮਾਂ ਦੀ ਕੁੱਖੋਂ gangster ਨਹੀਂ ਜੰਮਦਾ, ਆਮ ਘਰਾਂ ਦੇ ਮੁੰਡੇ ਸੀ। ਇਹਨਾਂ ਨੇ ਪਹਿਲਾਂ ਇਸ ਪਾਸੇ ਲਿਆਂਦੇ, ਉਹਨਾਂ ਨੂੰ ਵਰਤਦੇ ਰਹੇ, ਉਹਨਾਂ ਨੂੰ ਗੈਰ ਕਾਨੂੰਨ ਹਥਿਆਰ ਵੀ ਲੈ ਕੇ ਦਿੰਦੇ ਰਹੇ, ਉਹਨਾਂ ਨੂੰ ਪੁਲਿਸ ਤੋਂ ਬਚਾਉਂਦੇ ਵੀ ਰਹੇ।
ਕਾਬਿਲੇ ਗੌਰ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਸਪੀਕਰ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਵਿੱਚ ਉਹਨਾਂ ਸੂਬੇ ਦੀ ਕਾਨੂੰਨ ਵਿਵਸਥਾ ਦਾ ਮੁੱਦਾ ਚੁੱਕਿਆ ਸੀ। ਪੰਜਾਬ ਦੇ ਵਿੱਚ ਵੱਧਦੀਆਂ ਅਪਰਾਧਿਕ ਗਤੀਵਿਧੀਆਂ ਅਤੇ ਵਧਦੇ gangster ਨੂੰ ਲੈ ਕੇ ਦਖਲ ਦੇਣ ਦੀ ਮੰਗ ਕਰਦਿਆਂ ਸਰਕਾਰ ਤੋਂ ਪੂਰੀ ਜਾਣਕਾਰੀ ਲੈਣ ਦੀ ਮੰਗ ਕੀਤੀ ਸੀ। ਫਿਲਹਾਲ ਹੁਣ ਇਹ ਦੇਖਣਾ ਹੋਵੇਗਾ ਕਿ ਦਿੱਲੀ ਤੱਕ ਪਹੁੰਚਿਆ ਲਾਅ ਐਂਡ ਆਰਡਰ ਦਾ ਇਹ ਮੁੱਦਾ ਅੱਗੇ ਕੀ ਰੂਪ ਅਖਤਿਆਰ ਕਰਦਾ ਹੈ। ਦਿੱਲੀ ਤੋਂ ਰਵੀ ਮਿਸ਼ਰਾ, news18।
ਤੇ ਹੁਣ ਗੱਲ ਕਰਦੇ ਹਾਂ MP Amritpal Singh ਦੀ। Amritpal Singh ਦੇ ਹੱਕ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਆਏ ਨੇ ਔਰ ਰਵਨੀਤ ਬਿੱਟੂ ਨੇ ਇਹ ਬਿਆਨ ਦਿੱਤਾ ਹੈ ਕਿ ਪੈਰੋਲ ਅੰਮ੍ਰਿਤਪਾਲ ਦਾ ਹੱਕ ਹੈ, ਜੇ ਜੰਮੂ ਕਸ਼ਮੀਰ ਦੇ ਰਾਸ਼ਿਦ ਨੂੰ ਇਹ ਹੱਕ ਮਿਲ ਸਕਦਾ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ। ਰਵਨੀਤ ਬਿੱਟੂ ਨੇ ਇਹ ਵੀ ਕਿਹਾ ਕਿ ਸੰਸਦ ਦੇ ਅੰਦਰ ਖਡੂਰ ਸਾਹਿਬ ਦੇ ਫਿਰ ਮੁੱਦੇ ਕੌਣ ਚੱਕੇਗਾ ਜੇ ਅੰਮ੍ਰਿਤਪਾਲ ਨੂੰ ਪੈਰੋਲ ਵੀ ਨਹੀਂ ਮਿਲੇਗੀ ਤਾਂ। ਉਹਨਾਂ ਕਿਹਾ ਕਿ ਲੋਕਾਂ ਦੀ ਆਵਾਜ਼ ਉਠਾਉਣ ਵਾਲਾ ਕੌਣ ਹੋਏਗਾ, ਉਹਨਾਂ ਹਲਕੇ ਦੇ ਲੋਕਾਂ ਦੀ ਆਵਾਜ਼ ਕੌਣ ਚੱਕੇਗਾ। ਬਿੱਟੂ ਨੇ ਕਿਹਾ ਕਿ ਪੈਰੋਲ ਰੋਕ ਕੇ ਪੰਜਾਬ ਸਰਕਾਰ ਨੇ ਆਪਣੀ ਨਾਕਾਮੀ ਮੰਨੀ ਹੈ।
ਉਹਨਾਂ ਕਿਹਾ ਕਿ ਕੋਰਟ 'ਚ ਏਜੀ ਦੇ ਬਿਆਨ ਨੇ ਪੋਲ ਖੋਲੀ ਹੈ। ਅੰਮ੍ਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਾਇਆ ਹੈ ਔਰ ਪੰਜਾਬ ਸਰਕਾਰ ਦੀ ਸਟੇਟਮੈਂਟ ਨਾਲ ਇਹ ਵੀ ਸਾਫ਼ ਹੋ ਗਿਆ ਹੈ। ਦਰਅਸਲ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਸੀ ਕਿ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਜਿਹੜਾ ਹੈ ਉਹ ਪੰਜਾਂ ਦਰਿਆਵਾਂ 'ਚ ਅੱਗ ਲਾ ਦੇਵੇਗਾ ਤੇ ਸੂਬੇ ਦੀ ਸੁਰੱਖਿਆ ਲਈ ਵੀ ਖਤਰਾ ਪੈਦਾ ਕਰ ਸਕਦਾ ਹੈ।
जम्मू कश्मीर के एक मेंबर पार्लियामेंट है, ठीक है ना, वो भी अंदर हैं और जब भी पार्लियामेंट सेशन होता है उनको परोल मिलती है। इस बार भी परोल मिली, वो आके सेशन में अपनी कॉन्स्टिट्यूंसी की बात करते हैं, जम्मू कश्मीर की बात करते हैं। मैं ये इन होल सारों की बात करना चाह रहा हूँ। ऐसे ही अमृतपाल हैं, चाहे उनके बारे में विचार मेरी पार्टी के या किसी पार्टी के कोई भी हो सकते हैं, वो अलग चीज़ है। लेकिन ये मैं स्पष्ट करना चाहता हूं भी वो भी 15-20 लाखों ने चुना हुआ मेंबर पार्लियामेंट है और उसे यहाँ पे इसी मंदिर में, जो सबसे बड़ी हमारा लोकतंत्र का मंदिर है, वहाँ पे स्पीकर साहब ने वो दिलवाई। ये मैं आपके सामने ये बात रखना चाह रहा हूँ भी हर आदमी को यहाँ राइट है, मेरे को वो नहीं है। मेरे को ज़्यादा चिंता है भी जहाँ MP बना वो हो, उस लोगों के जो 9 विधानसभा हलके हैं उनके लिए कोई आवाज़ उठाने वाला कौन है। ये बात बिल्कुल स्पष्ट है। जो एनएसए भी पंजाब सरकार, इनके डीसी, इनके एसएसपी, इनके डीजीपी, चीफ सेक्रेटरी, सीएम ने एनएसए लगाई है क्योंकि वहां से शुरू होती है। अब जब ये बात पूछी गई हाई कोर्ट में तो जो एडवोकेट जनरल हैं, जो एजी हैं पंजाब के, भी क्या उनको परोल मिलनी चाहिए? तो देखो कितनी निकम्मी सरकार है, क्या लॉ एंड ऑर्डर उनका हालात क्या है पंजाब में। वो कहते हैं ये 5 दरियाओं की धरती, 5 दरिया हैं जो जिस धरती में चलते हैं, उस धरती में आग लग जाएगी। तो ये हालात हैं पंजाब सरकार के, पंजाब पुलिस के, भी उनके हाथ में कुछ नहीं। रोज गैंग वॉर चल रही है, रोज अन्ने वाह गोलियां चल रही हैं। लेकिन आज मैं ये साफ करना चाह रहा हूं भी वहां पे ये बातें और करते हैं, केंद्र पे, बीजेपी पे ये बातें लगाते हैं, लेकिन आज ये बात क्लियर होगी भी अमृतपाल जो है उसमें एनएसए लगाने में और उसको अंदर रखने में ये पंजाब को, पंजाब के लोगों को ये बड़ी क्लैरिटी होनी चाहिए भी एजी ने आज पंजाब सरकार, मतलब भगवंत मान ने ये दिया है भी पंजाब में आग लग जाएगी। ये अंदाज़ा लगा लीजिए भी एक मेंबर पार्लियामेंट चुना हुआ है, उसके बारे में पंजाब आम आदमी पार्टी के विचार क्या हैं।
ਕਿ ਜੋ ਤਰਕ
ਇਤਰਾਜ਼ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਖਾਲੀ ਇਹਨਾਂ ਸਰਕਾਰ ਇੱਕ ਬਹਾਨੇਬਾਜ਼ੀ ਬਣਾ ਰਹੀ ਸਰਕਾਰ। ਇਤਰਾਜ਼ ਕਿਹੜੀ ਗੱਲ ਦਾ?
ਹੂੰ
ਇਤਰਾਜ਼ ਇਹ ਹੁੰਦਾ ਤੇ ਲੋਕੀ 4 ਲੱਖ ਵੋਟਾਂ ਉਹਨੂੰ ਕਿਉਂ ਪਾਉਂਦੇ? ਜੇ ਲੋਕਾਂ ਨੂੰ ਕੋਈ ਇਤਰਾਜ਼ ਹੁੰਦਾ ਤੇ ਉਹਦੇ ਨਾਲ ਅੱਗ ਲੱਗਦੀ ਹੈ ਜਾਂ ਕੁਛ ਹੁੰਦਾ।
ਹੂੰ
ਇਹ ਤੇ ਐਵੇਂ ਬੇਬੁਨਿਆਦ ਰੱਖਿਆ।
ਕੀ ਲੱਗਦਾ, ਜਿੱਦਾਂ ਹੁਣ ਲੋਕਾਂ ਵੱਲੋਂ ਤਾਂ ਸਮਰਥਨ ਸੀਗਾ, ਐਮਪੀਸ਼ਿਪ ਜਿਹੜੀ ਹੈਗੀ ਆ ਉਹ ਜਤਾਈ ਗਈ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿੰਦਿਆਂ ਵੀ, ਹਨਾ, ਤੇ ਹੁਣ ਜੇਕਰ ਉਹ ਹਲਕੇ ਦੀ ਨੁਮਾਇੰਦਗੀ ਕਰਨਾ ਚਾਹੁੰਦੇ ਆ, ਪੇਸ਼ ਹੋਣ, ਸੰਸਦ ਸੱਤਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਉਹਦੇ ਵਾਸਤੇ ਪੈਰੋਲ ਮੰਗ ਰਹੇ ਹੋ।
ਆਹ ਤਾਂ ਫਿਰ ਵੀ ਉਹਨਾਂ ਦੇ ਉਹ ਤੇ ਠੀਕ ਹੈ ਕਿ ਉਹ ਕੋਈ ਇੱਥੇ ਪੰਜਾਬ ਹੀ ਨਹੀਂ ਆ ਰਹੇ। ਇਹ ਤੇ ਬੇਬੁਨਿਆਦ ਦੇ ਤਰਕ ਜਿਹੜੇ ਦਿੱਤੇ ਜਾ ਰਹੇ ਆ, ਕੋਈ ਇਹਨਾਂ ਦਾ ਕੋਈ ਆਧਾਰ ਹੈ ਹੀ ਨਹੀਂ। ਕਿ ਜਦੋਂ ਲੋਕ ਉਹਨਾਂ ਨੂੰ ਚਾਹ ਰਹੇ ਆ, ਲੋਕ ਉਹਨਾਂ ਨੂੰ ਵੋਟਾਂ ਪਾ ਰਹੇ ਆ, ਲੋਕਾਂ ਦੀ ਨੁਮਾਇੰਦਗੀ ਕਰਨ ਵਾਸਤੇ ਲੋਕਾਂ ਦੇ ਗੱਲ ਕਰਨੀ ਪਾਰਲੀਮੈਂਟ 'ਚ ਕਰਨੀ ਆ ਤੇ ਪਰ ਇਹ ਤੇ ਨਹੀਂ ਕੋਈ ਓਪਨ ਕਰਨੀ ਆ, ਉੱਥੇ ਪਾਰਲੀਮੈਂਟ 'ਚ ਵੀ ਸਾਰਾ ਕੁਛ ਹੈਗਾ।
ਜੀ।
ਤੇ ਇੱਦਾਂ ਥੋੜ੍ਹੀ ਵੀ ਉਹ ਸਾਰੀਆਂ ਚੀਜ਼ਾਂ ਰਿਕਾਰਡ ਹੋਣੀਆਂ ਐਵੇਂ। ਇਹ ਤੇ ਬੇਬੁਨਿਆਦ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੇ ਐਵੇਂ ਆਪਣੀ ਜਾਨ ਛੁਡਾਉਣ ਵਾਸਤੇ ਵੀ ਉਹਨੂੰ ਅੰਦਰ ਰੱਖਣਾ ਬਸ ਧੱਕੇ ਨਾਲ, ਪੋਲੀਟੀਕਲ ਜਿਹੜਾ ਉਹਨਾਂ ਦਾ ਹੈਗਾ ਬਦਲਾਖੋਰੀ ਆ, ਉਹ ਕੀਤੀ ਜਾ ਰਹੀ।
ਤੇ ਅਗਲੀ ਖਬਰ ਵੱਲ ਵਧਦੇ ਹਾਂ। ਦੂਰ ਸੰਚਾਰ ਵਿਭਾਗ ਵੱਲੋਂ ਮੋਬਾਈਲਾਂ 'ਚ cyber security app Sanchar Saathi pre install ਕਰਨ ਦੇ ਮੁੱਦੇ ਤੇ ਹੁਣ ਕੇਂਦਰ ਸਰਕਾਰ ਦਾ ਸਪਸ਼ਟੀਕਰਨ ਸਾਹਮਣੇ ਆਇਆ ਹੈ। ਵਿਰੋਧੀਆਂ ਦੇ ਵਿਰੋਧ ਤੇ ਕੇਂਦਰ ਨੇ ਕਿਹਾ ਕਿ ਇਹ ਐਪ ਕੰਪਲਸਰੀ ਨਹੀਂ, ਯੂਜ਼ਰ ਚਾਹੇ ਤਾਂ ਇਸ ਨੂੰ ਡਿਲੀਟ ਕਰ ਸਕਦਾ ਹੈ।
ਸਾਈਬਰ ਸਿਕਿਉਰਿਟੀ ਐਪ ਸੰਚਾਰ ਸਾਥੀ, ਜਿਸ ਨੂੰ ਕੇਂਦਰੀ ਦੂਰਸੰਚਾਰ ਵਿਭਾਗ ਨੇ ਸਾਰੇ ਮੋਬਾਈਲ ਫੋਨਾਂ 'ਚ ਪ੍ਰੀ ਇੰਸਟਾਲ ਕਰਨ ਦੇ ਆਦੇਸ਼ ਦਿੱਤੇ ਨੇ। ਇਸ ਮੁੱਦੇ ਤੇ ਹੁਣ ਸਿਆਸੀ ਰੌਲਾ ਪੈਣਾ ਸ਼ੁਰੂ ਹੋ ਗਿਆ ਹੈ। Congress ਨੇ ਇਸ ਨੂੰ ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਕਰਾਰ ਦਿੱਤਾ। ਪ੍ਰਿਯੰਕਾ ਗਾਂਧੀ ਦਾ ਇਲਜ਼ਾਮ ਹੈ ਕਿ ਸਾਈਬਰ ਸਿਕਿਉਰਿਟੀ ਦੇ ਨਾਂ ਤੇ ਇਹ ਇੱਕ ਜਾਸੂਸੀ ਐਪ ਹੈ, ਜੋ ਨਾਗਰਿਕਤਾ ਦੀ ਨਿੱਜਤਾ ਦੇ ਅਧਿਕਾਰਾਂ ਦੀ ਸ਼ਰੇਆਮ ਉਲੰਘਣਾ ਹੈ।
App, so it is a snooping app. I mean, clearly it's ridiculous. Now, where else do they want to, you know, I mean, citizens have their right to privacy. Even all of you must be having a right to privacy to send your own messages to family, friends without the government looking at everything. It's not just one thing. It's not just snooping on the telephones. It's overall. They are turning this country into a dictatorship.
ਹਾਲਾਂਕਿ ਇਸ ਮੁੱਦੇ ਤੇ ਜਦੋਂ ਸੰਸਦ ਕੰਪਲੈਕਸ ਦੇ ਵਿੱਚ ਰਾਹੁਲ ਗਾਂਧੀ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਅਜੇ ਉਹ ਕੁਝ ਨਹੀਂ ਕਹਿਣਗੇ, ਪਰ ਆਉਣ ਵਾਲੇ ਦਿਨਾਂ 'ਚ ਲੋਕ ਸਭਾ 'ਚ ਇਸ ਸੰਬੰਧੀ ਆਵਾਜ਼ ਜ਼ਰੂਰ ਚੁੱਕਣਗੇ।
अभी बोलेंगे नहीं मैम, अभी बोलेंगे नहीं, thank you. House में बोलेंगे।
ਉਧਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਏ ਕਿ ਮੋਦੀ ਸਰਕਾਰ ਵੱਲੋਂ ਸਾਰੇ ਮੋਬਾਈਲ ਨਿਰਮਾਤਾਵਾਂ ਨੂੰ ਸਾਰੇ ਨਵੇਂ ਅਤੇ ਮੌਜੂਦਾ ਫੋਨਾਂ ਤੇ ਸੰਚਾਰ ਸਾਰਥੀ ਐਪ ਸਥਾਪਿਤ ਕਰਨ ਦਾ ਹੁਕਮ ਵਿਅਕਤੀਗਤ ਨਿੱਜਤਾ ਤੇ ਆਜ਼ਾਦੀ ਤੇ ਘਿਨਾਉਣਾ ਹਮਲਾ ਏ। ਦੁਨੀਆ ਦੇ ਕਿਸੇ ਵੀ ਲੋਕਤੰਤਰ ਨੇ ਕਦੇ ਅਜਿਹਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਭਾਰੀ ਵਿਰੋਧ ਵਿਚਾਲੇ ਕੇਂਦਰੀ ਸੰਚਾਰ ਮੰਤਰੀ ਜਯੋਤਿਰਾਦਿੱਤਿਆ ਸਿੰਧਿਆ ਨੇ ਸਪਸ਼ਟੀਕਰਨ ਦਿੱਤਾ ਕਿ ਸੰਚਾਰ ਸਾਥੀ ਐਪ ਕਿਸੇ ਲਈ ਕੰਪਲਸਰੀ ਨਹੀਂ ਹੈ, ਯੂਜ਼ਰ ਚਾਹੇ ਤਾਂ ਉਹ ਇਸ ਨੂੰ ਡਿਲੀਟ ਵੀ ਕਰ ਸਕਦਾ ਹੈ।
जिस तरीके से उदाहरण के तौर पे आपके फोन पे जब आप फोन खरीदते हो तो उस पे कई ऐप्स आ जाती हैं, जैसे गूगल मैप्स भी आ जाता है। अब आपको गूगल मैप इस्तेमाल नहीं करना है तो आप डिलीट कर लो, अगर आपको संचार साथी इस्तेमाल नहीं करना है तो डिलीट कर दो।
ऑब्वियसली डिलीट कर सकते हो आप, कोई प्रॉब्लम नहीं है।
ਹਾਲਾਂਕਿ ਸਾਈਬਰ ਐਕਸਪਰਟ ਦੀ ਮੰਨੀਏ ਤਾਂ ਸੰਚਾਰ ਸਾਥੀ ਪਲੇਟਫਾਰਮ ਸਿਰਫ ਵੈਰੀਫਿਕੇਸ਼ਨ ਤੇ ਸੁਰੱਖਿਆ ਲਈ ਹੈ, ਇਸ ਦੇ ਨਾਲ ਕਿਸੇ ਤਰ੍ਹਾਂ ਦੀ ਪ੍ਰਾਈਵੇਸੀ 'ਚ ਦਖਲ ਨਹੀਂ ਹੋਵੇਗਾ।
ये बहुत ही सिंपल एप्लीकेशन है जिसमें आप जैसे ही आप इस ऐप को इंस्टॉल करते हो तो आप कुछ बेसिक चीज़ें कर सकते हो, रिपोर्ट कर सकते हो फ्रॉड्स को। लेकिन इस पूरे सिचुएशन के अंदर मेरे को कहीं पे भी ऐसा नहीं लगा कि मोबाइल से कोई डेटा चोरी होने का कोई खतरा है या फिर आपके ऊपर कोई निगरानी या फिर किसी भी तरह का कोई मॉनिटरिंग की जा सकती है इस ऐप से। अभी जो करंट ऐप है उसके ज़रिए तो बिल्कुल भी नहीं की जा सकती, लेकिन हाँ, अगर फ्यूचर में कोई ऐसा कोई नया चीज़, नया अपग्रेड आता है तो हो सकता है शायद कोई चीज़ निकल कर आए।
ਦਰਅਸਲ ਕੇਂਦਰ ਸਰਕਾਰ ਨੇ ਸਮਾਰਟਫੋਨ ਕੰਪਨੀਆਂ ਨੂੰ ਆਦੇਸ਼ ਦਿੱਤਾ ਹੈ ਕਿ ਉਹ ਸਾਰੇ ਸਮਾਰਟਫੋਨਾਂ 'ਚ ਸਰਕਾਰੀ ਸਾਈਬਰ ਸੇਫਟੀ ਐਪ ਨੂੰ ਪਹਿਲਾਂ ਤੋਂ ਹੀ ਇੰਸਟਾਲ ਕਰਕੇ ਵੇਚਣ, ਜਿਸ ਦੇ ਲਈ ਕੰਪਨੀਆਂ ਨੂੰ 90 ਦਿਨ ਦਾ ਸਮਾਂ ਦਿੱਤਾ ਗਿਆ ਹੈ। ਇਸ ਦੇ ਪਿੱਛੇ ਸਰਕਾਰ ਦਾ ਮਕਸਦ ਸਾਈਬਰ ਠੱਗੀ, ਫਰਜ਼ੀ IMEI number ਤੋਂ ਫੋਨ ਚੋਰੀ ਦੀਆਂ ਘਟਨਾਵਾਂ ਨੂੰ ਰੋਕਣਾ ਹੈ। ਪਰ ਇੱਕ ਰਿਪੋਰਟ ਮੁਤਾਬਕ ਸੰਚਾਰ ਸਾਥੀ ਐਪ ਨਾਲ ਹੁਣ ਤੱਕ 7 ਲੱਖ ਤੋਂ ਜ਼ਿਆਦਾ ਗੁੰਮ ਹੋਏ ਮੋਬਾਈਲ ਵਾਪਸ ਮਿਲ ਚੁੱਕੇ ਨੇ। Bureau report, news 18।
ਤੇ ਇਸ ਮਾਮਲੇ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
मोबाइल है वो तो खरीदने से पहले डला होगा उसमें ऐप, संचार सारथी नाम दिया है इसको, है ये सही कह रहे हैं, संचार सारथी नहीं है ये पेगासस है, सही कह रहे हैं। ये केंद्र सरकार की मंशा है और खाली राजनीति के लिए नहीं है। घर में जो सब्जी खाते हो ना, कौन सी सब्जी ऑर्डर कर रहे हो, किस पे ब्लिंकिट से क्या मंगा रहे हो, अमेजन से क्या मंगा रहे हो, ये सारा का सारा डेटा एनालिसिस करके बड़ी बड़ी कंपनियों को देंगे ये लोग। ये भारतीय जनता पार्टी खाली राजनीति के लिए आपके फोन में और आपके दिमाग में नहीं घुसना चाहती है। बैंक फ्रॉड करेंगे।
ਤੇ ਜ਼ਿਕਰ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦਾ, ਜਿਸ ਤੇ ਹਾਲੇ ਵੀ ਚਰਚਾ ਪੰਜਾਬ ਦੀਆਂ ਸਿਆਸੀ ਸਫਾਂ ਚੱਲ ਰਹੀ ਹੈ, ਜੋ ਕੈਪਟਨ ਅਮਰਿੰਦਰ ਸਿੰਘ ਵੱਲੋਂ ਅਕਾਲੀ ਬੀਜੇਪੀ ਗੱਠਜੋੜ ਵਾਲੀ ਸਲਾਹ ਦਿੱਤੀ ਗਈ ਸੀ, ਉਸ ਤੇ ਹੁਣ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਵੀ ਬਿਆਨ ਆਇਆ। ਅਸ਼ਵਨੀ ਸ਼ਰਮਾ ਨੇ ਵੀ ਇਹ ਸਾਫ਼ ਕੀਤਾ ਕਿ ਪੰਜਾਬ 'ਚ ਭਾਜਪਾ ਇਕੱਲੇ ਤੌਰ ਤੇ ਚੋਣਾਂ ਲੜੇਗੀ, 117 ਦੀਆਂ 117 ਸੀਟਾਂ ਤੇ ਚੋਣ ਲੜੀ ਜਾਏਗੀ। ਉਹਨਾਂ ਕਿਹਾ ਕਿ ਅਸੀਂ 2027 ਦੇ ਲਈ ਤਿਆਰੀ ਵੀ ਸ਼ੁਰੂ ਕਰ ਰੱਖੀ ਹੈ, ਅਸੀਂ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰਾਂਗੇ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਗੱਠਜੋੜ ਦੀ ਵਕਾਲਤ ਕੀਤੀ ਹੈ, ਇਹ ਉਹਨਾਂ ਦਾ ਬਿਆਨ ਹੋ ਸਕਦਾ ਹੈ, ਪਰ ਬੀਜੇਪੀ ਇਕੱਲੇ ਤੌਰ ਤੇ ਉਤਰੇਗੀ। ਹਰਸਿਮਰਤ ਬਾਦਲ ਦੇ ਬਿਆਨਾਂ ਤੇ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਹਰਸਿਮਰਤ ਬਾਦਲ ਜੋਤਿਸ਼ ਵਾਂਗ ਭਵਿੱਖਬਾਣੀ ਨਾ ਕਰਨ, ਭਵਿੱਖ 'ਚ ਰਾਜਨੀਤੀ ਨੂੰ ਨਾਲ ਲੈ ਕੇ ਕਦੇ ਵੀ ਅੰਦਾਜ਼ੇ ਨਹੀਂ ਲਾਏ ਜਾ ਸਕਦੇ।
एल्डर हैं, उन्होंने व्यक्तिगत रूप से अपना विचार रखा है, लेकिन पार्टी पहले दिन से क्लियर है, 117 सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी। मेरा इतना इस पे कहना है।
ਹਰਸਿਮਰਤ ਬਾਦਲ
117 सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है उसमें लगी हुई है।
ਹਰਸਿਮਰਤ।